ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ basen di panjeri, ਬਹੁਤ ਹੀ ਹੈਲਦੀ ਰੈਸਪੀ। ਆਪਾਂ ਨੂੰ ਕਿਸੇ ਨਾ ਕਿਸੇ ਰੂਪ 'ਚ ਬੇਸਨ ਜ਼ਰੂਰ ਖਾਣਾ ਚਾਹੀਦਾ ਜੀ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮੈਂ ਲਈ ਹੈ ਇੱਕ ਵੱਡੀ ਕੌਲੀ ਬੇਸਨ, ਅੱਧੀ ਕੌਲੀ ਦੁੱਧ ਤੇ ਅੱਧੀ ਕੌਲੀ ਦੇਸੀ ਘਿਓ। ਇਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਬੇਸਨ 'ਚ। ਚੰਗੀ ਤਰ੍ਹਾਂ ਨਾਲ ਰਚਾ ਲੈਣਾ ਜੀ ਹੱਥਾਂ ਨਾਲ ਮਸਲ ਮਸਲ ਕੇ। ਵਿੱਚ ਗੰਢਾਂ ਨਹੀਂ ਰਹਿਣੀਆਂ ਚਾਹੀਦੀਆਂ ਜੀ ਬੇਸਨ ਦੀਆਂ। ਇਸ ਨੂੰ ਇਸ ਤਰੀਕੇ ਨਾਲ ਕਰਨ ਤੋਂ ਬਾਅਦ ਮੈਂ ਇਸ ਨੂੰ ਛਾਨਣੀ ਨਾਲ ਛਾਣ ਲਿਆ। ਬਹੁਤ ਹੀ ਟੇਸਟੀ panjeri ਬਣ ਕੇ ਤਿਆਰ ਹੁੰਦੀ ਹੈ ਇਸ ਤਰ੍ਹਾਂ ਨਾਲ ਬਣਾਉਣ ਨਾਲ, ਦਾਣੇਦਾਰ। ਤੁਸੀਂ ਵੀ ਇੱਕ ਵਾਰੀ ਇਸ ਤਰ੍ਹਾਂ ਨਾਲ ਬਣਾ ਕੇ ਦੇਖੋ, ਬਹੁਤ ਹੀ ਟੇਸਟੀ panjeri ਬਣਦੀ ਹੈ। ਚੰਗੀ ਤਰ੍ਹਾਂ ਨਾਲ ਬੇਸਨ ਨੂੰ ਛਾਣ ਲਿਆ ਜੀ। ਹੁਣ ਮੈਂ ਲਿਆ ਇੱਕ ਕੌਲੀ ਦੇਸੀ ਘਿਓ, ਉਸਨੂੰ ਚੰਗੀ ਤਰ੍ਹਾਂ ਨਾਲ ਗਰਮ ਕਰ ਲਿਆ। ਇਸ ਵਿੱਚ ਆਪਣਾ ਬੇਸਨ ਐਡ ਕਰ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸਪੋਰਟ ਕਰਿਓ ਵੱਧ ਤੋਂ ਵੱਧ। ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਵੀਡੀਓ ਕਿਵੇਂ ਲੱਗੀ, ਲਾਈਕ ਜ਼ਰੂਰ ਕਰਿਓ। ਬਹੁਤ ਹੀ ਟੇਸਟੀ basen di panjeri ਬਣ ਕੇ ਤਿਆਰ ਹੋਈ। ਇਹ ਆਪਣੀ ਸਿਹਤ ਲਈ ਬਹੁਤ ਹੀ ਚੰਗੀ ਹੈ, ਆਪਾਂ ਨੂੰ ਬਿਮਾਰੀਆਂ ਤੋਂ ਬਚਾਉਂਦੀ ਹੈ ਅਤੇ ਆਇਰਨ ਦੀ ਕਮੀ ਵੀ ਦੂਰ ਕਰਦੀ ਹੈ। ਤੁਸੀਂ ਇਹਦੇ ਵਿੱਚ ਹੋਰ ਵੀ ਚੀਜ਼ਾਂ ਐਡ ਕਰ ਸਕਦੇ ਹੋ, ਜਿਵੇਂ ਵੀ ਮਖਾਣੇ ਹੋ ਗਏ, ਆਪਣੇ ਗੂੰਦ ਹੋ ਗਈ। ਮੈਂ ਇਸ ਵਿੱਚ ਥੋੜ੍ਹੀਆਂ ਚੀਜ਼ਾਂ ਐਡ ਕੀਤੀਆਂ ਜੀ, ਕਿਉਂਕਿ ਹਜੇ ਥੋੜ੍ਹੀ ਜਿਹੀ ਗਰਮੀ ਹੈ, ਮੌਸਮ ਹਜੇ ਠੰਡ ਇੰਨੀ ਹੋਈ ਨਹੀਂ ਜੀ। ਕਈ ਵਾਰੀ ਜ਼ਿਆਦਾ ਚੀਜ਼ਾਂ ਗਰਮੈਸ਼ ਕਰ ਜਾਂਦੀਆਂ ਸਰੀਰ 'ਚ, ਇਸ ਕਰਕੇ ਮੈਂ ਥੋੜ੍ਹੀਆਂ ਚੀਜ਼ਾਂ ਪਾ ਕੇ ਹੀ panjeri ਬਣਾਈ ਹੈ। ਤੁਸੀਂ ਆਪਣੇ ਹਿਸਾਬ ਨਾਲ ਇਹਦੇ ਵਿੱਚ ਹੋਰ ਨਟਸ ਵੀ ਐਡ ਕਰ ਸਕਦੇ ਹੋ। ਆਪਾਂ ਨੂੰ panjeri ਜ਼ਰੂਰ ਖਾਣੀ ਚਾਹੀਦੀ ਹੈ ਜੀ, ਇਹ ਆਪਣੇ ਸਰੀਰ ਨੂੰ ਤਾਕਤ ਦਿੰਦੀ ਹੈ। ਬੇਸਣ ਪ੍ਰੋਟੀਨ ਨਾਲ ਭਰਪੂਰ ਹੁੰਦਾ ਜੀ। ਬੇਸਣ ਆਪਾਂ ਨੂੰ ਜ਼ਰੂਰ ਖਾਣਾ ਚਾਹੀਦਾ। ਦੇਖੋ ਜੀ, ਬੇਸਣ ਆਪਣਾ ਭੁੰਨ ਚੁੱਕਿਆ ਚੰਗੀ ਤਰ੍ਹਾਂ ਨਾਲ। ਇਹਦੇ ਵਿੱਚ ਜੋ ਵੀ ਦੁੱਧ ਸੀ ਉਹ ਉੱਡ ਗਿਆ ਸਾਰਾ। ਹੁਣ ਮੈਂ ਇਸ ਨੂੰ ਇੱਕ ਥਾਲੀ ਵਿੱਚ ਨਿਕਾਲ ਲਿਆ।
ਇਸ ਨੂੰ ਮੈਂ ਥੋੜ੍ਹਾ ਜਿਹਾ ਨਿੱਘਾ ਕਰ ਲਿਆ ਬੇਸਨ ਨੂੰ ਜੀ। ਹੁਣ ਇਹਦੇ ਵਿੱਚ ਇੱਕ ਕੌਲੀ ਦੇਸੀ ਖੰਡ ਐਡ ਕੀਤੀ ਹੈ ਜੀ। ਮਿੱਠਾ ਤੁਸੀਂ ਆਪਣੇ ਟੇਸਟ ਅਨੁਸਾਰ, ਕੁਆਂਟਿਟੀ ਅਨੁਸਾਰ ਪਾ ਸਕਦੇ ਹੋ। ਇਸ ਨੂੰ ਚੰਗੀ ਤਰ੍ਹਾਂ ਨਾਲ ਰਲਾ ਲਾਂਗੇ ਆਪਣੀ panjeri 'ਚ। ਇਸ ਤਰ੍ਹਾਂ ਨਾਲ panjeri ਬਹੁਤ ਟੇਸਟੀ ਬਣਦੀ ਹੈ ਜੀ। ਚੈਨਲ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਸ ਨੂੰ ਚੰਗੀ ਤਰ੍ਹਾਂ ਨਾਲ ਮੈਂ ਰਲਾ ਲਿਆ panjeri 'ਚ ਖੰਡ ਨੂੰ। ਤੁਸੀਂ ਆਪਣੀ ਦਾਣੇਦਾਰ ਖੰਡ ਵੀ ਘਰੇ ਪੀਸ ਕੇ ਐਡ ਕਰ ਸਕਦੇ ਹੋ ਮਿਕਸੀ 'ਚ, ਅਗਰ ਤੁਹਾਡੇ ਕੋਲੇ ਦੇਸੀ ਖੰਡ ਨਹੀਂ ਹੈਗੀ ਤਾਂ ਜੀ। ਤੁਸੀਂ ਗੁੜ ਵੀ ਐਡ ਕਰ ਸਕਦੇ ਹੋ ਪੀਸ ਕੇ, ਗੁੜ ਨਾਲ ਵੀ ਬਹੁਤ ਟੇਸਟੀ panjeri ਬਣਦੀ ਹੈ। ਅਗਰ ਤੁਸੀਂ ਲੱਡੂ ਬਣਾਉਣਾ ਚਾਹੁੰਦੇ ਹੋ ਤਾਂ ਲੱਡੂ ਵੀ ਬਣਾ ਸਕਦੇ ਹੋ ਇਸ panjeri ਦੇ। ਇਸ ਨੂੰ ਤੁਸੀਂ ਦੁੱਧ ਨਾਲ, ਚਾਹ ਨਾਲ ਖਾ ਸਕਦੇ ਹੋ। ਮੈਂ ਚੰਗੀ ਤਰ੍ਹਾਂ ਨਾਲ ਖੰਡ ਨੂੰ ਰਲਾ ਲਿਆ ਜੀ। ਮੈਂ ਲਏ ਜੀ ਥੋੜ੍ਹੇ ਜਿਹੇ ਨਟਸ, ਬਦਾਮ ਤੇ ਆਪਣੇ ਕਾਜੂ। ਇਹਨਾਂ ਨੂੰ ਥੋੜ੍ਹੇ ਜਿਹੇ ਰੋਸਟ ਕਰ ਲਾਂਗੇ। ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਅੱਧਾ ਕੁ ਚਮਚਾ ਰੋਸਟ ਕਰਕੇ ਜੇ ਆਪਾਂ panjeri 'ਚ ਨਟਸ ਪਾਉਣੇ ਆ ਜੀ, ਬਹੁਤ ਵਧੀਆ ਫਲੇਵਰ ਆਉਂਦਾ, ਥੋੜ੍ਹਾ ਜਿਹਾ ਕਰੰਚੀ ਜਿਹਾ ਟੇਸਟ ਆਉਂਦਾ ਰੋਸਟ ਕਰਕੇ ਐਡ ਕਰਨ ਨਾਲ। ਘੱਟ ਅੱਗ 'ਤੇ ਜੀ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਅੱਗ ਤੇਜ਼ ਨਹੀਂ ਕਰਨੀ ਜੀ, ਤੇਜ਼ ਅੱਗ 'ਤੇ ਜਲ ਜਾਂਦੇ ਆ। ਥੋੜ੍ਹੀ ਜਿਹੀ ਘੱਟ ਅੱਗ ਰੱਖਾਂਗੇ। ਘੱਟ ਅੱਗ 'ਤੇ ਆਪਾਂ ਬਦਾਮ ਤੇ ਕਾਜੂ ਰੋਸਟ ਕਰ ਲਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਆਪਣੀ panjeri 'ਚ ਐਡ ਕਰ ਦਾਂਗੇ। ਤੁਸੀਂ ਆਪਣੇ ਹਿਸਾਬ ਨਾਲ ਨਟਸ ਵੱਧ ਵੀ ਪਾ ਸਕਦੇ ਹੋ ਜੀ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। Thank you for watching. ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ।